ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ ਵਿੱਚ, ਜਿਸ 'ਚ ਆਪਾਂ ਉਨੱਤੀ ਤੋਂ ਦੋ ਸਤੰਬਰ ਤੱਕ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ, ਕਿਹਨਾਂ ਭਾਗਾਂ ਵਿੱਚ ਆਪਾਂ ਨੂੰ ਮੀਂਹ ਝੱਖੜ ਦੇਖਣ ਨੂੰ ਮਿਲ ਸਕਦਾ। ਖਤਰਾ ਹਾਲੇ ਵੀ ਬਰਕਰਾਰ ਹੈ ਪੰਜਾਬ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ, ਸ਼ੇਅਰ ਜ਼ਰੂਰ ਕਰ ਦਿਓ। ਚਲੋ ਅੱਗੇ ਵਧਦੇ ਹਾਂ ਵੀਡੀਓ। ਹੁਣ ਤੁਸੀਂ ਉਨੱਤੀ ਅਗਸਤ ਪੰਜਾਬ ਦੇ ਚਾਰ ਵਜੇ ਦੀਆਂ ਸ਼ਾਮਾਂ ਦੀਆਂ ਲਾਈਵ ਸੈਟ ਤੇ ਵੀ ਦੇਖ ਸਕਦੇ ਹੋ। ਮਾਲਵੇ ਦੇ ਭਾਗਾਂ 'ਚੋਂ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ, ਜੋ ਕਿ ਹਰਿਆਣਾ ਸਾਈਡ ਵੱਲੋਂ ਆਈ ਸੀਗੀ, ਤੇ ਬਾਕੀ ਆਪਣੇ ਪੰਜਾਬ ਦੇ ਦੁਆਬੇ 'ਚ ਵੀ ਬੱਦਲਵਾਈ ਦੇਖ ਦੇਖਣ ਦੇਖਣ ਨੂੰ ਮਿਲ ਰਹੀ ਹੈ। ਟੁੱਟਵੀਂ ਜਿਹੀ ਬੱਦਲਵਾਈ ਲਗਭਗ ਆਪਾਂ ਨੂੰ ਪੰਜਾਬ ਦੇ ਕਾਫੀ ਭਾਗਾਂ 'ਚ ਦੇਖਣ ਨੂੰ ਮਿਲ ਰਹੀ ਹੈ। ਤੁਸੀਂ ਦੇਖ ਸਕਦੇ ਹੋ ਰੇਨਫਾਲ ਡਾਟਾ ਰਡਾਰ ਐਪ, ਤੁਸੀਂ ਦੇਖੋ ਪੰਜਾਬ ਦੇ ਇਹਨਾਂ ਜ਼ਿਲ੍ਹਿਆਂ 'ਚ ਮੀਂਹ ਦੇਖਣ ਨੂੰ ਮਿਲ ਰਿਹਾ ਆਪਾਂ ਨੂੰ ਇਸ ਵਕਤ। ਬਾਕੀ ਆਪਾਂ ਗੱਲ ਕਰੀਏ ਕਿਹਨਾਂ ਜ਼ਿਲ੍ਹਿਆਂ 'ਚ ਮੀਂਹ ਦੇ ਉਮੀਦ ਹੈ ਅੱਜ ਵੀਡੀਓ ਦੇ, ਆਪਣੇ ਮਾਨਸਾ, ਬਠਿੰਡਾ, ਬਰਨਾਲਾ, ਸੰਗਰੂਰ, ਪਟਿਆਲਾ ਦੇ ਭਾਗ, ਫਤਿਹਗੜ੍ਹ ਸਾਹਿਬ ਦੇ, ਮੋਹਾਲੀ ਦੇ ਹੋ ਗਏ। ਪਟਿਆਲਾ, ਫਤਿਹਗੜ੍ਹ ਸਾਹਿਬ 'ਚ ਥੋੜ੍ਹੀ ਜਿਹੀ ਮੀਂਹ ਦੀ ਜ਼ਿਆਦਾ ਉਮੀਦ ਸੀਗੀ। ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਮੋਗਾ, ਫਿਰੋਜ਼ਪੁਰ ਹੋ ਗਿਆ। ਇਹਨਾਂ 'ਚ ਇਹ ਨਹੀਂ ਕਿ ਸੰਘਣੀ ਬੱਦਲਵਾਈ ਇੱਕਦਮ ਹੀ ਆਊਗੀ, ਟੁੱਟਵੀਆਂ ਕਾਰਵਾਈ ਦੇਖਣ ਨੂੰ ਮਿਲੂਗੀਆਂ। ਬਾਕੀ ਹੁਸ਼ਿਆਰਪੁਰ ਤੇ ਜਲੰਧਰ ਦੇ ਲਾਗੇ ਆਪਾਂ ਨੂੰ ਮੀਂਹ ਦੇਖਣ ਨੂੰ ਮਿਲ ਰਿਹਾ, ਟੁੱਟਵੀਆਂ ਕਾਰਵਾਈਆਂ ਮੀਂਹ ਦੀਆਂ। ਇਹ ਨਹੀਂ ਕਿ ਤਕੜਾ ਸਿਸਟਮ ਕ੍ਰੀਏਟ ਹੋਇਆ, ਟੁੱਟਵੀਆਂ ਕਾਰਵਾਈਆਂ ਜਾਰੀ ਹੈ। ਬਾਕੀ ਗੱਲ ਕਰੀਏ ਆਉਂਦੇ ਦਿਨਾਂ 'ਚ ਪੰਜਾਬ ਦੇ ਮੌਸਮ ਦੀ, ਦੇਖੋ ਤੁਸੀਂ ਉਨੱਤੀ ਤਰੀਕ ਅੱਜ ਲਗਭਗ ਪੰਜਾਬ ਦੇ ਸਾਰੇ ਭਾਗਾਂ ਵਿੱਚ ਵਿੱਚ ਮੀਂਹ ਦੀ ਉਮੀਦ ਹੈ। ਮੀਂਹ ਪਰ ਜ਼ਿਆਦਾ ਭਾਰੀ ਨਹੀਂ ਤੇ ਇੱਕਦਮ ਪੂਰਾ ਸਿਸਟਮ ਵੱਡਾ ਨਹੀਂ ਕ੍ਰੀਏਟ ਹੋਊਗਾ। ਟੁੱਟਵੀਆਂ ਕਾਰਵਾਈਆਂ ਪੰਜਾਬ 'ਚ ਜਾਰੀ ਹੈ ਤੇ ਸ਼ਾਮ ਨੂੰ ਦੇਖਣ ਨੂੰ ਮਿਲ ਸਕਦੀਆਂ। ਹੋਰ ਵੀ ਕਈ ਭਾਗਾਂ 'ਚ ਤੁਹਾਨੂੰ ਵੀਡੀਓ ਬਣਾ ਦੱਸ ਦੇਵਾਂਗੇ ਸ਼ਾਮ ਨੂੰ। ਬਾਕੀ ਗੱਲ ਕਰੀਏ ਤੀਹ ਅਗਸਤ ਦੀ, ਤੀਹ ਅਗਸਤ ਦੇ ਦੇਖੋ ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ ਦੇ ਭਾਗ ਹੋ ਗਏ, ਰੂਪਨਗਰ ਦੇ ਹੋ ਗਏ, ਆਪਣੇ ਐਸਸੀਐਸ ਨਗਰ ਤੇ ਫਤਿਹਗੜ੍ਹ ਸਾਹਿਬ ਦੇ ਹੋ ਗਏ, ਫਾਜ਼ਿਲਕਾ, ਮੁਕਤਸਰ, ਬਠਿੰਡਾ, ਮਾਨਸਾ ਦੇ ਭਾਗ ਹੋ ਗਏ। ਇਹਨਾਂ 'ਚ ਥੋੜ੍ਹਾ ਜਿਹਾ ਭਾਰੀ ਮੀਂਹ ਦੀ ਉਮੀਦ ਹੈ। ਬਾਕੀ ਪੰਜਾਬ 'ਚ ਆਪਣਾ ਹਲਕਾ ਤੋਂ ਦਰਮਿਆਨਾ ਮੀਂਹ ਦੇਖਣ ਨੂੰ ਮਿਲੂਗਾ। ਗੱਲ ਕਰੀਏ ਇਕੱਤੀ ਅਗਸਤ ਦੀ, ਇਕੱਤੀ ਅਗਸਤ ਨੂੰ ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਐਸਸੀਐਸ ਨਗਰ, ਫਤਿਹਗੜ੍ਹ ਸਾਹਿਬ, ਪਟਿਆਲਾ ਦੇ ਭਾਗ ਹੋ ਗਏ। ਇਹਨਾਂ ਵਿੱਚ ਭਾਰੀ ਮੀਂਹ ਦੀ ਉਮੀਦ ਹੈ। ਬਾਕੀ ਪੰਜਾਬ 'ਚ ਆਪਣੇ ਦਰਮਿਆਨੇ ਪੱਧਰ ਦਾ ਮੀਂਹ ਦੇਖਣ ਨੂੰ ਮਿਲੂਗਾ। ਇੱਕ ਸਤੰਬਰ ਨੂੰ ਵੀ ਆਪਣੇ ਸੇਮ ਹੀ ਹੈ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਐਸਸੀਐਸ ਨਗਰ, ਪਟਿਆਲਾ ਹੋ ਗਿਆ, ਫਤਿਹਗੜ੍ਹ ਸਾਹਿਬ ਦੇ ਭਾਗ ਹੋ ਗਏ। ਇਹਨਾਂ ਵਿੱਚ ਭਾਰੀ ਮੀਂਹ ਦੇਖਣ ਨੂੰ ਮਿਲੂਗਾ। ਬਾਕੀ ਪੰਜਾਬ 'ਚ ਆਪਣਾ ਹਲਕਾ ਦਰਮਿਆਨਾ। ਗੱਲ ਕਰੀਏ ਦੋ ਸਤੰਬਰ ਆਪਣੇ ਲਗਭਗ ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ ਵਿੱਚ ਭਾਰੀ ਮੀਂਹ ਦੇਖਣ ਨੂੰ ਮਿਲੂਗਾ। ਤੇ ਬਾਕੀ ਆਪਣੇ ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਕਪੂਰਥਲਾ ਹੋ ਗਿਆ, ਜਲੰਧਰ ਹੋ ਗਿਆ, ਲੁਧਿਆਣਾ ਹੋ ਗਿਆ, ਐਸਸੀਐਸ ਨਗਰ, ਫਤਿਹਗੜ੍ਹ ਸਾਹਿਬ, ਸੰਗਰੂਰ, ਪਟਿਆਲਾ ਵਿੱਚ ਹਲਕੇ ਤੋਂ ਦਰਮਿਆਨਾ ਮੀਂਹ ਤੇ ਬਾਕੀ ਫਿਰੋਜ਼ਪੁਰ, ਮੋਗਾ, ਬਾਕੀ ਪੰਜਾਬ ਦੇ ਭਾਗਾਂ 'ਚ ਆਪਣੇ ਹਲਕਾ ਮੀਂਹ ਦੇਖਣ ਨੂੰ ਮਿਲੂਗਾ। ਮਤਲਬ ਆਹ ਕੁੱਲ ਮਿਲਾ ਕੇ ਗੱਲ ਕਰੀਏ ਦੋ ਸਤੰਬਰ ਤੋਂ ਜ਼ਿਆਦਾ ਮੀਂਹ ਦੀ ਉਮੀਦ ਆਪਣੇ ਦੁਆਬੇ ਦੇ ਏਰੀਏ ਹੋ ਗਏ ਤੇ ਆਪਣੇ ਚੰਡੀਗੜ੍ਹ, ਮੋਹਾਲੀ ਸਾਈਡ ਦੇ ਇਲਾਕੇ ਹੋ ਗਏ, ਫਤਿਹਗੜ੍ਹ ਸਾਹਿਬ, ਐਸਸੀਐਸ ਨਗਰ, ਪਟਿਆਲਾ ਦੇ, ਇਹਨਾਂ 'ਚ ਥੋੜ੍ਹੀ ਜਿਹੀ ਜ਼ਿਆਦਾ ਮੀਂਹ ਦੀ ਉਮੀਦ ਹੈ ਬਾਕੀ ਪੰਜਾਬ ਨਾਲੋਂ। ਬਾਕੀ ਆਪਣੇ ਮਾਲਵੇ ਦੇ ਭਾਗ, ਫਾਜ਼ਿਲਕਾ, ਮੁਕਤਸਰ ਸਾਈਡ ਦੇ ਭਾਗਾਂ 'ਚ ਮੀਂਹ ਆਪਣੇ ਹਲਕੇ ਤੋਂ ਦਰਮਿਆਨੇ ਪੱਧਰ 'ਤੇ ਹੀ ਦੇਖਣ ਨੂੰ ਮਿਲੂਗਾ। ਬਾਕੀ ਨਵੀਂ ਰਿਪੋਰਟਾਂ ਤੁਹਾਨੂੰ ਪਤਾ ਟਾਈਮ ਟਾਈਮ ਅਪਡੇਟ ਹੁੰਦੀ ਰਹਿੰਦੀਆਂ। ਮੀਂਹ ਦੀ ਉਮੀਦ ਵੱਧ ਵੀ ਸਕਦੀ ਹੈ, ਘੱਟ ਵੀ ਸਕਦੀ ਹੈ। ਜਿੱਦਾਂ ਅੱਜ ਹੁਣ ਦੇ ਹਿਸਾਬ ਨਾਲ, ਉਮੀਦ ਦੇ ਹਿਸਾਬ ਨਾਲ ਮੀਂਹ ਲਗਭਗ ਆਪਣਾ ਹਲਕਾ ਦਰਮਿਆਨਾ ਦੇਖਣ ਨੂੰ ਮਿਲੂਗਾ। ਮਾਝੇ ਦੁਆਬੇ 'ਚ ਥੋੜ੍ਹਾ ਜਿਹਾ ਭਾਰੀ ਦੇਖਣ ਨੂੰ ਮਿਲ ਸਕਦਾ, ਪਰ ਮਾਲਵੇ ਵਿੱਚ ਆਪਣਾ ਮੀਂਹ ਲਗਭਗ ਠੀਕ ਠਾਕ ਦੇਖਣ ਨੂੰ ਮਿਲੂਗਾ, ਜੋ ਕਿ ਆਪਣੇ ਪੰਜਾਬ ਲਈ ਵਧੀਆ ਗੱਲ ਹੈ। ਤੁਹਾਨੂੰ ਪਤਾ ਹੜ੍ਹਾਂ ਦੀ ਮਾਰ ਬਹੁਤ ਵੱਡੇ ਪੱਧਰ 'ਤੇ ਪੈ ਰਹੀ ਹੈ। ਹੜ੍ਹ ਬਹੁਤ ਜ਼ਿਆਦਾ ਪੰਜਾਬ 'ਚ ਆਏ ਹਨ, ਕਾਫੀ ਨੁਕਸਾਨ ਦੇਖਣ ਨੂੰ ਮਿਲਿਆ ਪੰਜਾਬ ਵਾਸੀਆਂ ਦਾ। ਬਾਕੀ ਕੋਈ ਵੀ ਨਵੀਂ ਅਪਡੇਟ ਆਊਗੀ ਤਾਂ ਬਾਕੀ ਤੁਹਾਨੂੰ ਡੇਲੀ ਡੇਲੀ ਅਪਡੇਟ ਕਿੰਨਾ ਜ਼ਿਲ੍ਹਿਆਂ ਵਿੱਚ ਕਦੋਂ ਮੀਂਹ ਦੇ ਆਸਾਰ ਬਣਦੇ ਹਨ, ਵਿਗੜਦੇ ਹਨ, ਤਾਂ ਵੀਡੀਓ ਬਣਾ ਦੱਸ ਦੇਵਾਂਗੇ। ਧੰਨਵਾਦ।